ਕਮੇਟੀ ਜੋ ਵੀ ਬਣੀ ਹੈ, ਨਾ ਜ਼ਿਲ੍ਹੇ ਦਾ ਕੋਈ ਆਗੂ ਉਹਨੂੰ ਬਣਾਉਣ ਦਾ ਅਧਿਕਾਰ ਉਹਦੇ ਕੋਲੇ ਹੈ ਤੇ ਨਾ ਹੀ ਉਹਨੂੰ ਰੱਦ ਕਰਨ ਦਾ ਅਧਿਕਾਰ ਜ਼ਿਲ੍ਹੇ ਦੇ ਆਗੂ ਕੋਲੇ ਹੈ। ਇਹ ਸੂਬਾ ਕਮੇਟੀ ਨੇ ਫੈਸਲਾ ਕਰਨਾ। ਤੋਂ ਆਪਾਂ ਆਪਦੀ ਮੱਤ ਆ ਜਿਹੜੀ ਉਹ ਸੂਬਾ ਕਮੇਟੀ ਕੋਲੇ ਰਿਟਨਲੀ ਲਿਖਤੀ ਤੌਰ ਤੇ ਭੇਜਣੀ ਹੈ। ਸੋ ਮੈਂ ਮਤਾ ਪੜ੍ਹਦਾ, ਜੋ ਬੀਤੀ ਤੀਹ ਜਨਵਰੀ ਨੂੰ ਜੋ ਸਰਦਾਰ ਬੇਅੰਤ ਸਿੰਘ ਜੀ ਦੋਦਾ ਉਹਨਾਂ ਦੀ ਅਗਵਾਈ ਦੇ ਵਿੱਚ ਜੋ ਮੀਟਿੰਗ ਕਰਕੇ ਬਿਨਾਂ ਸੂਬਾ ਕਮੇਟੀ ਦੇ, ਬਿਨਾਂ ਮਨਜ਼ੂਰੀ ਤੋਂ, ਬਿਨਾਂ ਜ਼ਿਲ੍ਹਾ ਦੇ ਡੈਲੀਗੇਟਾਂ ਦੀ ਮਨਜ਼ੂਰੀ ਦੇ, ਬਿਨਾਂ ਬਲਾਕ ਆਗੂਆਂ ਦੇ ਮੌਜੂਦਗੀ ਦੇ ਕਮੇਟੀ ਦਾ ਗਠਨ ਕੀਤਾ ਗਿਆ, ਉਹ ਜਥੇਬੰਦੀ ਦੇ ਸੰਵਿਧਾਨ ਦੇ ਖਿਲਾਫ ਹੈ।
ਕੱਲ੍ਹ ਅੱਜ ਜੋ ਮੀਟਿੰਗ ਕੀਤੀ ਗਈ ਹੈ ਜਥੇਬੰਦੀ ਵੱਲੋਂ, ਵੱਡੀ ਗਿਣਤੀ ਦੇ ਵਿੱਚ ਕਿਸਾਨ ਮੈਂਬਰ ਤੇ ਆਗੂ ਸਾਹਿਬਾਨ ਇੱਥੇ ਪਹੁੰਚੇ ਆ। ਕੀ ਮੀਟਿੰਗ ਦਾ ਏਜੰਡਾ ਸੀ ਤੇ ਕੀ ਸੀ ਅੱਜ ਦੀ ਮੁੱਖ ਜਿਹੜੀਆਂ ਮੰਗਾਂ ਰੱਖੀਆਂ ਤੁਸੀਂ ਮੀਟਿੰਗ ਦੇ ਵਿੱਚ?
ਦੇਖੋ ਜੀ, ਅੱਜ ਸਾਰੇ ਜ਼ਿਲ੍ਹੇ ਦੀ ਜਿਹੜੀ ਵਧਵੀਂ ਮੀਟਿੰਗ ਡੈਲੀਗੇਟ ਇਜਲਾਸ ਜ਼ਿਲ੍ਹੇ ਦਾ ਸੱਦਿਆ ਗਿਆ ਸੀਗਾ ਔਰ ਪਿੱਛੇ ਪਿਛਲੇ ਲੰਮੇ ਸਮੇਂ ਤੋਂ ਹੀ ਮੇਰੇ ਜਥੇਬੰਦੀ 'ਚ ਜੁਆਇਨ ਹੋਣ ਤੋਂ ਪਹਿਲਾਂ, ਦੋ ਹਜ਼ਾਰ ਤੇਰਾਂ ਤੋਂ ਪਹਿਲਾਂ ਦੀਆਂ ਹੀ ਚਾਰ ਤਰੀਕ ਨੂੰ ਹਰ ਹਰ ਮਤਲਬ ਮਹੀਨੇ ਜ਼ਿਲ੍ਹੇ ਦੀ ਮੀਟਿੰਗ ਹੁੰਦੀ ਸੀ ਔਰ ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਸੁਖਦੇਵ ਸਿੰਘ ਜੀ ਬੁੜਾ ਗੁੱਜਰ ਜੀ ਦੀ ਮੌਤ ਤੋਂ ਬਾਅਦ ਇਹ ਮੀਟਿੰਗ ਨਹੀਂ ਕਦੇ ਹੋਈ ਸੀ। ਤਾਂ ਉਹ ਜਥੇਬੰਦੀਆਂ ਸਾਰਿਆਂ ਨੂੰ ਡੈਲੀਗੇਟਾਂ ਨੂੰ ਇੱਥੇ ਸੱਦ ਕੇ ਅਸੀਂ ਉਹ ਇੱਕ ਤਾਂ ਮੀਟਿੰਗ ਕੀਤੀ ਹੈ ਤੇ ਬਾਕੀ ਉੱਤੋਂ ਜਿਹੜਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਕੇ ਐਮ ਐਮ ਵੱਲੋਂ ਜਿਹੜੀ ਕਾਲ ਆਈ ਹੈ ਗਿਆਰਾਂ, ਬਾਰਾਂ ਤੇ ਤੇਰਾਂ ਨੂੰ ਇਕੱਠ ਕਰਨੇ ਆ ਵੱਖ-ਵੱਖ ਬਾਰਡਰਾਂ ਦੇ ਉੱਤੇ, ਤਾਂ ਸਾਡੀ ਜਥੇਬੰਦੀ ਵੱਲੋਂ ਬਾਰਾਂ ਤਰੀਕ ਨੂੰ ਖਨੌਰੀ ਬਾਰਡਰ ਉੱਤੇ ਵੱਡਾ ਇਕੱਠ ਸੱਦਿਆ ਗਿਆ ਤੇ ਉਹਦੀ ਆਪਾਂ ਕਾਲ ਦਿੱਤੀ ਗਈ ਹੈ ਕਿ ਸਾਰੇ ਪਿੰਡਾਂ ਦੀਆਂ ਡਿਊਟੀਆਂ ਲਾਈਆਂ ਗਈਆਂ, ਡੈਲੀਗੇਟਾਂ ਨੂੰ ਸੁਨੇਹੇ ਲਾਏ ਗਏ ਆ ਕਿ ਵੀਹ ਵੀਹ ਬੰਦੇ ਲੈ ਕੇ ਉੱਥੇ ਪਹੁੰਚਣਾ ਸਾਰੇ ਪਿੰਡਾਂ ਨੇ ਤੇ ਬਾਕੀ ਜਥੇਬੰਦੀ ਨੀਤੀ ਪਾਲਿਸੀ ਤੇ ਸਾਰੇ ਸੰਵਿਧਾਨ ਬਾਰੇ ਸਾਰੇ ਕਿਸਾਨਾਂ ਨੂੰ ਸਮਝਾਇਆ ਗਿਆ ਤੇ ਇਹ ਸਾਰਾ ਏਜੰਡਾ ਸੀਗਾ।
ਅੱਜ ਕਿੰਨੇ ਕੁ ਕਿਸਾਨ ਆਪਣੇ ਜਿਹੜੇ ਮੈਂਬਰਸ ਨੇ ਜਥੇਬੰਦੀ ਨਾਲ ਜੁੜੇ ਇੱਥੇ ਪਹੁੰਚੇ?
ਹਾਂਜੀ, ਤਕਰੀਬਨ ਤਕਰੀਬਨ ਪੰਜ ਸੌ ਦੇ ਨੇੜੇ ਤੇੜੇ ਕਿਸਾਨ ਆ ਜਿਹੜੇ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਏ ਸੀਗੇ। ਇਹ ਵਧਵੀਂ ਮੀਟਿੰਗ ਸੱਦੀ ਗਈ ਸੀਗੀ। ਉਹ ਡੈਲੀਗੇਟਾਂ ਦੇ ਕੁਝ ਮਤੇ ਸਾਡੇ ਕੋਈ ਇੰਟਰਨਲ ਮੈਟਰ ਆ ਜਥੇਬੰਦੀ ਦਾ, ਉਹਦੇ ਸੰਬੰਧੀ ਕੋਈ ਮਤੇ ਪਵਾ ਕੇ ਅਸੀਂ ਸੂਬਾ ਕਮੇਟੀ ਦੇ ਕੋਲ ਭੇਜਣੇ ਸੀਗੇ ਤੇ ਉਹ ਪਵਾਏ ਗਏ ਆ। ਤੇ ਬਾਕੀ ਜਥੇਬੰਦੀ ਦੀ ਜਿਹੜੀ ਉੱਥੇ ਮੋਰਚੇ ਚੱਲ ਰਹੇ ਆ, ਮੋਰਚੇ ਦੀ ਮਜ਼ਬੂਤੀ ਲਈ ਸਾਰਿਆਂ ਨੂੰ ਅਪੀਲ ਕੀਤੀ ਗਈ ਹੈ ਕਿ ਵੱਧ ਚੜ੍ਹ ਕੇ ਉੱਥੇ ਮੋਰਚਿਆਂ ਦੇ ਵਿੱਚ ਪਹੁੰਚਣ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੋ ਕਿ ਇਕਹੱਤਰ ਦਿਨਾਂ ਤੋਂ ਮਰਨ ਵਰਤ ਤੇ ਬੈਠੇ ਹੋਏ ਆ, ਉਹਨਾਂ ਨੂੰ ਜਿਹੜੀ ਹੈਗੀ ਹੈ ਸਪੋਰਟ ਮਿਲ ਸਕੇ। ਚੌਦਾਂ ਤਰੀਕ ਨੂੰ ਜਿਹੜੀ ਸਰਕਾਰ ਨਾਲ ਗੱਲਬਾਤ ਹੋਣੀ ਹੈ, ਉਹਦੇ ਤੇ ਦਬਾਅ ਪਾਇਆ ਜਾ ਸਕੇ। ਇਹਦੇ ਲਈ ਮੋਰਚਿਆਂ 'ਚ ਦਬਾ ਦਬ ਪਹੁੰਚੋ। ਤੁਹਾਡੇ ਮਾਧਿਅਮ ਵੀ ਮਾਧਿਅਮ ਰਾਹੀਂ ਵੀ ਅਪੀਲ ਹੈ ਸਾਰਿਆਂ ਨੂੰ ਕਿ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਖਨੌਰੀ ਬਾਰਡਰ ਦੇ ਉੱਤੇ ਪਹੁੰਚ ਕੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਦੀ ਸਪੋਰਟ ਕੀਤੀ ਜਾਏ।
ਅਹ ਕਿਸ ਤਰ੍ਹਾਂ ਦੇਖਦੇ ਹੋ ਅੱਜ ਦੇ ਕਿਸਾਨਾਂ ਦਾ ਕਿਸ ਤਰ੍ਹਾਂ ਜੋਸ਼ ਕਿਸ ਤਰ੍ਹਾਂ ਰਿਹਾ?
ਬਹੁਤ ਜੋਸ਼, ਬਹੁਤ ਹੀ ਜੋਸ਼ ਸੀਗਾ। ਕਿਸਾਨ ਪੂਰੇ ਦ੍ਰਿੜ ਹੈ, ਉਹ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਦੀ ਸੋਚ ਤੇ ਪਹਿਰਾ ਦੇਣ ਲਈ ਪੂਰੀ ਤਰ੍ਹਾਂ ਤਿਆਰ ਆ, ਦ੍ਰਿੜ ਹੈ। ਜਿਵੇਂ ਸਾਡਾ ਜਥੇਦਾਰ ਪੂਰਾ ਜੋ ਦ੍ਰਿੜਤਾ ਨਾਲ ਲੜ ਲੜ ਰਿਹਾ ਤੇ ਅਸੀਂ ਹਿੱਕ ਠੋਕ ਕੇ ਉਹਦੇ ਨਾਲ ਖੜੇ ਆ, ਉਹਦੇ ਨਾਲ ਹੀ ਖੜਾਂਗੇ।
ਇਕਹੱਤਰਵਾਂ ਦਿਨ ਹੋ ਗਿਆ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੂੰ ਮਰਨ ਵਰਤ ਤੇ ਬੈਠਿਆ ਹੋਇਆ। ਪਿਛਲੇ ਦਿਨਾਂ 'ਚ ਛੱਬੀ ਜਨਵਰੀ ਤੇ ਉਹਨਾਂ ਨੇ ਧੰਨਵਾਦ ਵੀ ਕੀਤਾ ਜਿੰਨਾ ਵੱਡਾ ਕਿਸਾਨਾਂ ਵੱਲੋਂ ਟਰੈਕਟਰ ਮਾਰਚ ਕੱਢੇ ਗਏ। ਕਿਵੇਂ ਦੇਖਦੇ ਹੋ, ਸਰਕਾਰਾਂ ਟਸ ਤੋਂ ਮਸ ਨਹੀਂ ਹੋਈਆਂ?
ਸਰਕਾਰਾਂ ਜੀ ਟਸ ਤੋਂ ਮਸ ਹੋ ਰਹੀਆਂ, ਅੰਦਰੋਂ ਸਰਕਾਰਾਂ ਡਰੀਆਂ ਹੋਈਆਂ। ਉਹ ਜਿਹੜੇ ਕਈ ਹੋਰ ਜਿਹੜੇ ਦੇਸ਼ ਆ ਅੰਤਰਰਾਸ਼ਟਰੀ, ਜਿਵੇਂ ਅਮਰੀਕਾ ਵਰਗੇ, ਜੇ ਤੁਸੀਂ ਜੀਓ ਪੋਲਿਟਿਕਸ ਨੂੰ ਸਮਝਣ ਦੀ ਕੋਸ਼ਿਸ਼ ਕਰੋ ਤਾਂ ਉਹ ਵੀ ਡਬਲਯੂ ਟੀ ਓ ਦੇ ਖਿਲਾਫ ਹੁਣ ਹੋਏ ਖੜੇ ਆ। ਤਾਂ ਜਿਹੜਾ ਉਹਨਾਂ ਦਾ ਐਗਰੀਮੈਂਟ ਔਨ ਐਗਰੀਕਲਚਰ ਆ ਤੇ ਆਪਣੀ ਭਾਰਤ ਸਰਕਾਰ ਆ ਪੂਰੀ ਕੋਸ਼ਿਸ਼ ਕਰ ਰਹੀ ਆ। ਪਿਛਲੇ ਸਮੇਂ ਵੀ, ਪਿਛਲੇ ਅੰਦੋਲਨ ਸਮੇਂ ਵੀ ਸੰਤਾਲੀ ਦੇਸ਼ਾਂ ਨੇ ਇੱਕ ਰੈਜ਼ੋਲੂਸ਼ਨ ਭੇਜਿਆ ਸੀਗਾ ਉੱਥੇ ਕਿ ਡਬਲਯੂ ਐਗਰੀਮੈਂਟ ਔਨ ਐਗਰੀਕਲਚਰ ਆ ਜਿਹੜਾ ਡਬਲਯੂ ਟੀ ਓ ਦਾ, ਉਹਨੂੰ ਰੱਦ ਕੀਤਾ ਜਾਵੇ ਜਾਂ ਅਮੈਂਡ ਕੀਤਾ ਜਾਵੇ, ਜੋ ਰੋਕ ਰਿਹਾ ਐਮ ਐਸ ਪੀ ਤੇ ਸਬਸਿਡੀ ਕਿਸਾਨਾਂ ਨੂੰ ਦੇਣ ਲਈ। ਤਾਂ ਸਾਨੂੰ ਪੂਰੀ ਉਮੀਦ ਹੈ ਕਿ ਸਰਕਾਰ ਡਬਲਯੂ ਟੀ ਓ ਤੇ ਦਬਾਅ ਪਾਊਗੀ ਤੇ ਜਿਹੜੇ ਐਮ ਐਸ ਪੀ ਦੀ ਤੇ ਸਬ ਕਿਸਾਨਾਂ ਦੀ ਸਬਸਿਡੀ ਤੇ ਕਰਜ਼ੇ ਮਾਫੀ ਦੀ ਜਿਹੜੀ ਮੰਗ ਆ ਉਹ ਪੂਰੀ ਹੋਊਗੀ। ਮੈਨੂੰ ਪੂਰੀ ਉਮੀਦ ਹੈ।
ਓਕੇ।
ਉਹਦੇ 'ਚ ਕੀ ਕਹਿਣਾ ਚਾਹੋਗੇ ਅੱਜ ਜਿਹੜੀ ਮੀਟਿੰਗ ਰੱਖੀ?
ਅ ਦੇਖੋ, ਅੱਜ ਜਿਹੜੀ ਹੈਗੀ ਆ ਵਧਵੀਂ ਮੀਟਿੰਗ ਜ਼ਿਲ੍ਹੇ ਦੀ ਰੱਖੀ ਗਈ ਆ ਔਰ ਤਕਰੀਬਨ ਸਾਰੇ ਬਲਾਕਾਂ ਦੇ ਵਿੱਚੋਂ, ਤਮਾਮ ਇਕਾਈਆਂ ਦੇ ਵਿੱਚੋਂ ਅਹੁਦੇਦਾਰ ਸਾਹਿਬਾਨ, ਡੈਲੀਗੇਟ ਸਾਹਿਬਾਨ ਇੱਥੇ ਪਹੁੰਚੇ ਸੀ ਔਰ ਇਸ ਮੀਟਿੰਗ ਦਾ ਇੱਕ ਮੁੱਖ ਏਜੰਡਾ ਰੱਖਿਆ ਗਿਆ ਕਿ ਜੋ ਚੌਦਾਂ ਫਰਵਰੀ ਨੂੰ ਸੈਂਟਰ ਸਰਕਾਰ ਦੇ ਨਾਲ, ਅ, ਕੇਂਦਰ ਦੇ ਨਾਲ ਜਿਹੜੀ ਮੀਟਿੰਗ ਡੱਲੇਵਾਲ ਸਾਹਿਬ ਦੀ ਹੋਣ ਜਾ ਰਹੀ ਹੈ, ਉਸ ਤੋਂ ਪਹਿਲਾਂ ਤਿੰਨ ਮਹਾਪੰਚਾਇਤਾਂ ਹੋ ਰਹੀਆਂ ਨੇ, ਅ, ਖਨੌਰੀ, ਰਤਨਪੁਰਾ ਔਰ ਸਿੰਘੂ ਦੇ ਉੱਪਰ। ਉੱਥੇ ਪੂਰਨ ਜ਼ੋਰ ਅਪੀਲ ਕੀਤੀ ਹੈ ਸੰਗਤ ਨੂੰ ਔਰ ਸਾਡੇ ਭਾਈਚਾਰੇ ਨੂੰ ਇਹ ਬੇਨਤੀ ਕੀਤੀ ਹੈ ਕਿ ਉੱਥੇ ਇੱਕ ਵੱਡੇ ਇਕੱਠ ਲੈ ਕੇ ਉੱਥੇ ਸ਼ਮੂਲੀਅਤ ਕਰਨੀ ਆ। ਉਹਦੇ ਲਈ ਇੱਥੇ ਵਿਚਾਰ ਵਟਾਂਦਰੇ ਕੀਤੇ ਨੇ। ਇੱਥੇ ਨੀਤੀ ਪਾਲਿਸੀ ਘੜੀ ਗਈ ਆ ਕਿ ਕਿੰਨੇ ਬੰਦੇ ਇੱਕ ਪਿੰਡ ਨੂੰ ਲਾਉਣੇ ਆ, ਕਿਸ ਤਰੀਕੇ ਦੇ ਨਾਲ ਕਿੰਨੀਆਂ ਬੱਸਾਂ, ਕਾਰਾਂ, ਵੱਡੇ ਵਹੀਕਲ ਲੈ ਕੇ ਜਾਣੇ ਨੇ। ਇਹ ਸਾਰੀ ਨੀਤੀ ਪਾਲਿਸੀ ਘੜ ਕੇ ਮੋਰਚੇ ਦੀ ਚੜ੍ਹਦੀ ਕਲਾ ਦੇ ਲਈ ਜਿਹੜੀ ਇੱਥੇ ਪ੍ਰਾਰਥਨਾ ਵੀ ਕੀਤੀ ਗਈ ਹੈ, ਅਰਦਾਸ ਵੀ ਕੀਤੀ ਗਈ ਹੈ ਕਿ ਡੱਲੇਵਾਲ ਸਾਹਿਬ ਔਰ ਸਮੁੱਚੀ ਕਿਸਾਨੀ ਨੂੰ ਜਿਹੜਾ ਹੰਭਲਾ ਮਿਲ ਸਕੇ, ਉਹਨਾਂ ਨੂੰ ਚੜ੍ਹਦੀ ਕਲਾ ਮਹਿਸੂਸ ਹੋ ਸਕੇ ਔਰ ਚੜ੍ਹਦੀ ਕਲਾ ਹੋਵੇ। ਇਹ ਸਾਰੀਆਂ ਗੱਲਾਂ ਔਰ ਸਾਰੇ ਵਿਚਾਰ ਵਟਾਂਦਰੇ, ਅਰਦਾਸ ਇੱਥੇ ਕੀਤੀ ਗਈ।
Okay,
thank you.
Avtar ji, ਕੀ ਕਹਿਣਾ ਚਾਹੋਗੇ? ਅੱਜ ਤੁਸੀਂ ਜਥੇਬੰਦੀ ਦੇ ਵਿੱਚ ਆਏ ਹੋ, ਵਿਚਾਰ ਸੁਣੇ ਆ, ਕਿਵੇਂ ਦੇਖਦੇ ਹੋ?
ਦੇਖੋ ਜੀ, ਅੱਜ ਮੁਕਤਸਰ ਦੀ ਪਵਿੱਤਰ ਧਰਤੀ ਦੇ ਉੱਤੇ ਖੜੇ ਆ। ਪਹਿਲਾਂ ਫੌਜ ਦੇ ਵਿੱਚ ਜਾ ਕੇ ਟ੍ਰੇਨਿੰਗ ਲੈ ਕੇ ਆਪਦੇ ਦੇਸ਼ ਦੀ ਖਾਤਰ ਔਰ ਕੌਮ ਦੀ ਖਾਤਰ ਸਰਹੱਦਾਂ ਦੇ ਉੱਤੇ ਲੜਦੇ ਰਹੇ ਆ ਔਰ ਪਹਿਲਾਂ ਉੱਥੇ ਲੜਾਈਆਂ ਲੜੀਆਂ ਤੇ ਹੁਣ ਆਪਦੇ ਬਜ਼ੁਰਗਾਂ ਦੇ ਨਾਲ, ਆਪਦੇ ਭਰਾਵਾਂ ਦੇ ਨਾਲ ਖੜ ਕੇ ਜੋ ਕਿਸਾਨੀ ਲੜਾਈ ਹੈ, ਉਹ ਲੜਾਈ ਤਾਂ ਬੰਦੂਕਾਂ ਦੀ ਲੜਾਈ ਸੀਗੀ ਜਾਂ ਬੰਬਾਂ ਦੀ ਲੜਾਈ ਸੀਗੀ, ਪਰ ਜਿਹੜੀ ਇਹ ਲੜਾਈ ਹੈ ਇਹ ਸਾਡੀ ਫਸਲ ਦੀ ਔਰ ਨਸਲ ਦੀ ਲੜਾਈ ਹੈ ਵੀਰੋ। ਇਹ ਲੜਾਈ ਹੁਣ ਕਿਸਾਨਾਂ ਤੋਂ ਹੁਣ ਸਿੱਖ ਕੇ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ ਔਰ ਲੜਾਈ ਲੜ ਰਹੇ ਆ। ਜੋ ਵੀ ਕਿਸਾਨ ਜਥੇਬੰਦੀਆਂ ਦੇ ਲੀਡਰ ਸਾਹਿਬਾਨ ਜੋ ਵੀ ਆਦੇਸ਼ ਦੇਣਗੇ, ਜਿਸ ਤਰ੍ਹਾਂ ਗਿਆਰਾਂ ਤਰੀਕ ਨੂੰ ਰਤਨਪੁਰੇ ਰਾਜਸਥਾਨ 'ਚ ਔਰ ਬਾਰਾਂ ਨੂੰ ਖਨੌਰੀ ਬਾਰਡਰ ਦੇ ਉੱਤੇ, ਜਿੱਥੇ ਸਾਡੇ ਅਜ਼ੀਜ਼ ਨੇਤਾ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਆਪਣੀ ਜ਼ਿੰਦਗੀ ਦਾਅ ਦੇ ਉੱਤੇ ਲਾਈ ਬੈਠੇ ਆ ਕਿਸਾਨਾਂ, ਜਵਾਨਾਂ ਤੇ ਮਜ਼ਦੂਰਾਂ ਵਾਸਤੇ, ਤੇ ਤੇਰਾਂ ਤਰੀਕ ਨੂੰ ਜੋ ਖਨੌਰੀ ਬਾਰਡਰ ਦੇ ਉੱਤੇ ਹੈ, ਉਹਨਾਂ ਵਾਸਤੇ ਅਸੀਂ ਅੱਜ ਘਰ ਘਰ ਬੂਹੇ ਤੇ ਸੁਨੇਹਾ ਲਾ ਰਹੇ ਹਾਂ ਕਿਸਾਨ ਵੀਰਾਂ ਨੂੰ, ਮਜ਼ਦੂਰਾਂ ਨੂੰ, ਦੁਕਾਨਦਾਰਾਂ ਨੂੰ, ਰੇਹੜੀ ਫੜ੍ਹੀ ਵਾਲਿਆਂ ਨੂੰ, ਜਵਾਨਾਂ ਨੂੰ, ਫੌਜੀਆਂ ਨੂੰ ਕਿ ਆਓ ਵੀਰੋ, ਆਪਾਂ ਅੱਜ ਡੱਲੇਵਾਲ ਸਾਹਿਬ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀਏ। ਜੋ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਸਾਡੇ ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦੀ ਜਨਮ ਦਿਨ ਦੇ ਉੱਤੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਐਲਾਨ ਕੀਤਾ ਸੀ ਸੁਬਾਹ ਉੱਠ ਕੇ ਮੀਡੀਆ ਦੇ ਸਾਹਮਣੇ ਕਿ ਜਿਹੜੀਆਂ ਮੰਗਾਂ ਅਸੀਂ ਗਲਤ ਰੱਖ ਰੱਖਿਆ, ਇਹਨਾਂ ਨੂੰ ਵਾਪਸ ਲੈਂਦੇ ਆ ਔਰ ਜੋ ਕਾਨੂੰਨ ਵਾਪਸ ਲੈਂਦੇ ਆ, ਜੋ ਮੰਗਾਂ ਕਿਸਾਨਾਂ ਦੀਆਂ ਉਹਨਾਂ ਨੂੰ ਅਸੀਂ ਮੰਨਦੇ ਆ ਔਰ ਉਹਨਾਂ ਨੂੰ ਅਸੀਂ ਲਾਗੂ ਕਰ ਦੇਵਾਂਗੇ, ਪਰ ਅੱਜ ਤੱਕ ਉਹ ਲਾਗੂ ਨਹੀਂ ਕੀਤੀਆਂ। ਉਹਨਾਂ ਦੋ ਢਾਈ ਸਾਲਾਂ ਤੋਂ ਬਾਅਦ ਜਦੋਂ ਅਸੀਂ ਆਪਦੀ ਰਾਜਧਾਨੀ ਦੇ ਵਿੱਚ ਗਏ, ਮੰਗਣ ਵਾਸਤੇ ਗਏ ਸੀਗੇ ਔਰ ਅਸੀਂ ਖਨੌਰੀ ਬਾਰਡਰ ਤੇ ਬੈਠੇ ਆ। ਹੁਣ ਚੌਦਾਂ ਤਰੀਕ ਦੀ ਮੀਟਿੰਗ ਦਿੱਤੀ ਹੈ, ਦੇਖਦੇ ਹਾਂ ਉਹਦੇ ਵਿੱਚ ਦੇਸ਼ ਦਾ ਪ੍ਰਧਾਨ ਮੰਤਰੀ ਸਾਡੀਆਂ ਮੰਗਾਂ ਪ੍ਰਵਾਨ ਕਰਦਾ ਕਿ ਨਹੀਂ ਕਰਦਾ।